3 ਜੂਨ 1984 ਦਾ ਉਹ ਕਾਲਾ ਦਿਨ ਸੀਗਾ ਜਿੱਦਣ ਦਰਬਾਰ ਸਾਹਿਬ ਦੇ ਅੰਦਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਆਈਆਂ ਸੰਗਤਾਂ ਦੇ ਉੱਤੇ ਭਾਰਤੀ ਫੌਜ ਨੇ, ਭਾਰਤੀ ਹਕੂਮਤ ਨੇ ਅੰਨ੍ਹੇਵਾਹ ਗੋਲੀਆਂ ਚਲਾਈਆਂ। ਕੀ ਆ ਸਾਰਾ ਇਤਿਹਾਸ? ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਦੀਆਂ ਪੱਗਾਂ, ਸਿੱਖਾਂ ਦੀਆਂ ਸੋਚ, ਇਹ ਹਰ ਵਾਰ ਹਰ ਸਮੇਂ ਹਕੂਮਤ ਨੂੰ ਰੜਕਦੀਆਂ ਰਹੀਆਂ ਆ। ਸਿੱਖ ਕਦੇ ਵੀ ਸੋਚ ਕਰਕੇ ਗੁਲਾਮ ਨਹੀਂ ਹੋਇਆ। ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਕਿਹਾ ਨਾ ਕਿ ਖਾਲਸਾ ਨਿਆਰਾ ਆ, ਵੱਖਰਾ ਆ, ਸਾਡੇ ਉੱਤੇ ਕੋਈ ਵੀ ਸੋਚ ਹਾਵੀ ਨਹੀਂ ਹੋ ਸਕਦੀ। ਸਾਡੀ ਤਾਂ ਲੜਾਈ ਉਦੋਂ ਹੀ ਆਰੰਭ ਹੋ ਜਾਂਦੀ ਹੈ ਜਦੋਂ ਗੁਰੂ ਨਾਨਕ ਬਾਬੇ ਨੇ 9 ਸਾਲ ਦੀ ਉਮਰ ਦੇ ਵਿੱਚ ਜਨੇਊ ਪਾਉਣ ਤੋਂ ਮਨਾ ਕਰ ਦਿੱਤਾ ਸੀ ਨਾ, ਸਾਡੀ ਲੜਾਈ ਉਦੋਂ ਹੀ ਆਰੰਭ ਹੋ ਜਾਂਦੀ ਹੈ ਉਹਨਾਂ ਲੋਕਾਂ ਨਾਲ ਜਿਹੜੇ ਲੋਕ ਕਰਮਕਾਂਡੀ ਸੀਗੇ, ਜਿਨ੍ਹਾਂ ਲੋਕਾਂ ਨੇ ਦੁਨੀਆ ਨੂੰ ਲੁੱਟਣਾ ਸੀਗਾ, ਉਹ ਸਾਡੇ ਘਰ ਦੇ ਵਿਰੋਧੀ ਬਣ ਗਏ। ਉੱਥੋਂ ਲੜਾਈ ਸ਼ੁਰੂ ਹੁੰਦੀ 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 1478 ਦੀ ਇਹ ਲੜਾਈ ਆਰੰਭ ਹੋਈ ਹੋਈ ਵੱਡਾ ਰੂਪ ਧਾਰਨ ਕਰ ਲੈਂਦੀ ਹੈ 1978 ਦੀ ਵਿਸਾਖੀ ਵਾਲੇ ਦਿਨ, ਜਦੋਂ ਨਿਰੰਕਾਰੀਆਂ ਨੇ ਨਿਹੱਥੇ ਗੁਰੂ ਕੇ ਸਿੱਖਾਂ ਦੇ ਉੱਤੇ ਗੋਲੀਆਂ ਚਲਾ ਕੇ ਆਪਣੇ ਅੰਦਰ ਦੀ ਭੜਾਸ ਕੱਢੀ। ਫੇਰ ਸਮਾਂ ਚੱਲਿਆ ਕਿ ਜਦੋਂ ਇਹਨਾਂ ਸਿੱਖਾਂ ਨੇ ਕਿਸੇ ਸਮੇਂ ਦੇ ਹਾਕਮ ਦੀ ਪਰਵਾਹ ਨਹੀਂ ਕੀਤੀ, ਸਿਰਫ ਗੁਰੂ ਦੀ ਪਰਵਾਹ ਕੀਤੀ, ਗੁਰੂ ਦੀ ਸੋਚ ਤੇ ਪਹਿਰਾ ਦਿੱਤਾ, ਕਿਸੇ ਹਾਕਮ ਅੱਗੇ ਸਿਰ ਨਹੀਂ ਝੁਕਾਇਆ। ਇਹ ਸਿੱਖਾਂ ਦੀ ਬਹਾਦਰੀ, ਇਹ ਸਿੱਖਾਂ ਦੀ ਸੋਚ, ਇਹ ਸਿੱਖਾਂ ਦੀ ਚੜ੍ਹਦੀ ਕਲਾ ਹਾਕਮ ਨੂੰ ਫੇਰ ਰੜਕਦੀ ਰਹੀ। ਹੁਣ ਸਾਰੇ ਹਾਕਮਾਂ ਨੇ ਇਕੱਠੇ ਹੋ ਕੇ ਇੱਕ ਫੈਸਲਾ ਕੀਤਾ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਸੀਂ ਇਹਨਾਂ ਨੂੰ ਦਬਾ ਲਈਏ, ਜੇ ਨਹੀਂ ਦਬਾਵਾਂਗੇ ਤੇ ਕੱਲ੍ਹ ਇਹ ਸਾਡੇ ਸਿਰ ਤੇ ਬੈਠਣਗੇ ਜ਼ਰੂਰ। ਐਸੀ ਭੈੜੀ ਸੋਚ ਲੈ ਕੇ 1 ਜੂਨ ਨੂੰ ਪੂਰੇ ਪੰਜਾਬ ਦੇ ਉੱਤੇ ਸਰਕਾਰੀ ਹਾਕਮ ਨੇ, ਜਾਂ ਕਹਿ ਲਓ ਕਿ ਭਾਰਤੀ ਹਕੂਮਤ ਨੇ, ਭਾਰਤੀ ਆਰਮੀ ਨੇ ਪੂਰੇ ਪੰਜਾਬ ਨੂੰ ਆਪਣੇ ਕੰਟਰੋਲ 'ਚ ਕਰ ਲਿਆ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਦੇ ਉੱਤੇ ਲੱਖਾਂ ਦੀ ਗਿਣਤੀ ਦੇ ਵਿੱਚ ਫੌਜ ਲੈ ਕੇ ਆ ਗਏ। 1 ਤਰੀਕ ਨੂੰ ਗੋਲੀਆਂ ਚਲਾਈਆਂ। 1 ਤਰੀਕ ਨੂੰ ਜਦੋਂ ਗੋਲੀ ਚੱਲਦੀ ਹੈ ਤੇ ਉਦੋਂ ਭਾਈ ਮਹਿੰਗਾ ਸਿੰਘ ਬੱਬਰ ਤੇ ਭਾਈ ਰਾਮ ਸਿੰਘ ਯੂਪੀ, ਇਹ ਗੁਰੂ ਕੇ ਸਿੱਖ ਸ਼ਹੀਦੀ ਦਾ ਜਾਮ ਪੀਂਦੇ ਨੇ ਤੇ ਇਹਨਾਂ ਦੇ ਨਾਲ 11 ਸਿੱਖ ਹੋਰ ਜਿਹੜੇ ਕਿ ਸ਼ਰਧਾਲੂ ਸੀਗੇ, ਉਹ ਵੀ ਸ਼ਹੀਦੀ ਦਾ ਜਾਮ ਪੀਂਦੇ। 2 ਤਰੀਕ ਆਉਂਦੀ ਹੈ, ਇਹਨਾਂ ਸਿੱਖਾਂ ਦਾ ਸੰਸਕਾਰ ਕੀਤਾ ਗਿਆ। ਫਿਰ 3 ਤਰੀਕ ਆਈ, ਜੋ ਅੱਜ ਦਾ ਇਤਿਹਾਸ। 3 ਜੂਨ ਨੂੰ ਪੂਰੇ Punjab ਦੇ ਵਿੱਚ ਪਤਾ ਲੱਗ ਗਿਆ ਕਿ ਭਾਰਤੀ ਹਕੂਮਤ ਨੇ, ਭਾਰਤੀ ਆਰਮੀ ਨੇ, ਭਾਰਤੀ ਫੌਜ ਨੇ ਦਰਬਾਰ ਸਾਹਿਬ ਦੇ ਉੱਤੇ ਗੋਲੀਆਂ ਚਲਾਈਆਂ ਆ। ਲੋਕ ਘਰਾਂ ਵਿੱਚ ਬੈਠਣ ਦੀ ਥਾਂ ਲੋਕ ਬਹੀਰਾ ਖੱਤ ਖੱਤ ਕੇ ਦਰਬਾਰ ਸਾਹਿਬ ਵੱਲ ਨੂੰ ਆ ਰਹੇ ਆ, ਕਿਉਂਕਿ ਸਿੱਖ ਨੂੰ ਆਪਣੇ ਗੁਰੂ ਘਰ ਬਹੁਤ ਪਿਆਰੇ ਹੈ। ਇਹ ਗੁਰੂ ਘਰ ਦੇ ਲਈ ਸ਼ਹੀਦੀਆਂ ਦੇਣ ਵਾਸਤੇ ਹਰ ਵੇਲੇ ਤਿਆਰ ਰਹਿੰਦੇ ਆ। ਬਹੀਰਾ ਖੱਤ ਕੇ ਪਹਿਲਾਂ ਤਾਂ ਭਾਰਤੀ ਹਕੂਮਤ ਨੇ 36 ਘੰਟੇ ਦਾ ਕਰਫਿਊ ਲਾ ਦਿੱਤਾ। ਪਤਾ ਨਹੀਂ ਬਾਅਦ ਚੋਂ ਮਨ ਵਿੱਚ ਕੀ ਆਇਆ, ਮਨ ਦੀ ਭੈੜੀ ਬਿਰਤੀਆਂ ਨੇ ਅੰਦਰ, ਭੈੜੇ ਖਿਆਲ ਨੇ, ਭੈੜੀ ਸੋਚ ਹੈ, ਗੰਦੀ ਸੋਚ ਹੈ। ਫਿਰ ਇਸ ਕਰਫਿਊ ਨੂੰ ਹਟਾ ਦਿੱਤਾ। ਦਰਬਾਰ ਸਾਹਿਬ ਬਹੁਤ ਸੰਗਤਾਂ ਦਾ ਇਕੱਠ ਹੋ ਗਿਆ, ਕਿਉਂਕਿ 3 ਜੂਨ 1984 ਨੂੰ, 3 ਜੂਨ ਵਾਲੇ ਦਿਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਸੀਗਾ। ਸੰਗਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਆਈਆਂ ਸੀਗੀਆਂ। ਜਦੋਂ ਸੰਗਤਾਂ ਦਾ ਇੱਕ ਭਾਰੀ ਇਕੱਠ ਦਰਬਾਰ ਸਾਹਿਬ ਦੇ ਅੰਦਰ ਹੋ ਜਾਂਦਾ ਨਾ, ਫਿਰ ਇਹ ਭਾਰਤੀ ਹਕੂਮਤ, ਭਾਰਤੀ ਫੌਜ ਨੇ ਅੰਨ੍ਹੇਵਾਹ ਗੋਲੀਆਂ ਆਮ ਸੰਗਤਾਂ ਦੇ ਉੱਤੇ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਜਿਨ੍ਹਾਂ ਦਾ ਕਿਸੇ ਵੀ ਮੂਵਮੈਂਟ ਵਿੱਚ ਕੋਈ ਹਿੱਸਾ ਨਹੀਂ ਹੈ, ਜੋ ਕਿਸੇ ਵੀ ਲਹਿਰ ਨਾਲ ਸੰਬੰਧਿਤ ਨਹੀਂ ਹੈ। ਸਿਰਫ ਤੇ ਸਿਰਫ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ ਦੇ ਅੰਦਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਸੰਗਤਾਂ ਆਈਆਂ ਸੀਗੀਆਂ। ਬੇਕਸੂਰ ਨੌਜਵਾਨਾਂ ਤੇ, ਬੇਕਸੂਰ ਸੰਗਤਾਂ ਤੇ ਦੇਖਿਆ ਨਹੀਂ ਗਿਆ ਕਿ ਸਾਹਮਣੇ ਬੱਚਾ ਹੈ, ਸਾਹਮਣੇ ਕੋਈ ਬਜ਼ੁਰਗ ਹੈ, ਕੋਈ ਔਰਤ ਹੈ, ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ ਗਈਆਂ। 3 ਜੂਨ ਨੂੰ ਜਦੋਂ ਗੋਲੀਆਂ ਚੱਲਦੀਆਂ ਆ, ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਜਿਹੜੀ ਧਰਤੀ ਹੈ ਸ੍ਰੀ ਅੰਮ੍ਰਿਤਸਰ ਸਾਹਿਬ, ਦਰਬਾਰ ਸਾਹਿਬ ਦੇ ਉੱਤੇ ਗੁੰਬਦ ਉੱਤੇ ਵੀ ਕਈ ਗੋਲੀਆਂ ਲੱਗਦੀਆਂ ਆ। ਭਾਰਤੀ ਫੌਜ ਨੇ ਕਰਫਿਊ ਪਹਿਲਾਂ ਆਪ ਲਾਇਆ, ਫਿਰ ਕਰਫਿਊ ਹਟਾਇਆ। 3 ਜੂਨ ਨੂੰ ਬੇਅੰਤ ਗੋਲੀਆਂ ਦਰਬਾਰ ਸਾਹਿਬ ਵੱਲ ਚੱਲੀਆਂ। ਪਾਵਨ ਪਵਿੱਤਰ ਇਸ ਇਮਾਰਤ ਦੇ ਉੱਤੇ ਗੋਲੀਆਂ ਵੱਜਦੀਆਂ ਆ ਤੇ ਸਿੱਖਾਂ ਦੀਆਂ ਛਾਤੀਆਂ ਬਿੰਨ ਕੇ ਇਹ ਗੋਲੀਆਂ ਲੰਘਦੀਆਂ ਆ। ਹੁਣ ਪੁੱਛਿਆ ਜਾਵੇ ਕਿ ਤੁਸੀਂ ਜੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਫੜਨਾ ਸੀ, ਕੋਈ ਹੋਰ ਦਿਨ ਵੀ ਰੱਖਿਆ ਜਾ ਸਕਦਾ ਸੀ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜੇ ਵਾਲਾ ਦਿਨ ਹੀ ਕਿਉਂ ਰੱਖਿਆ ਗਿਆ? ਉਹਦਾ ਕਾਰਨ ਸੀ ਕਿਉਂਕਿ ਥੋੜੇ ਸਮੇਂ ਦੇ ਅੰਦਰ ਅਸੀਂ ਬਹੁਤੇ ਸਿੱਖਾਂ ਦਾ ਸ਼ਿਕਾਰ ਕਰ ਸਕੀਏ। ਇਹ ਮਨ ਦੀ ਭੈੜੀ ਬਿਰਤੀ ਕਰਕੇ 3 ਜੂਨ ਦਾ ਇਹ ਦਿਨ ਚੁਣਿਆ ਗਿਆ। ਅੰਮ੍ਰਿਤਸਰ ਦੇ ਅੰਦਰ ਬਹੁਤ ਫੌਜ ਦੀ ਗਿਣਤੀ ਸੀਗੀ ਤੇ ਜਦੋਂ ਸ਼ਰਧਾਲੂ ਅੰਦਰ ਪਹੁੰਚ ਗਏ, ਇਸ਼ਨਾਨ ਕਰਦੇ ਨੇ ਸਰੋਵਰ ਵਿੱਚ, ਕਈਆਂ ਨੂੰ ਇਸ਼ਨਾਨ ਕਰਦਿਆਂ ਨੂੰ ਗੋਲੀਆਂ ਲੱਗੀਆਂ, ਸਰੋਵਰ ਵਿੱਚ ਹੀ ਸ਼ਹੀਦੀ ਦਾ ਜਾਮ ਪੀ ਗਏ। ਕਈ ਪਰਕਰਮਾ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਗੁਰੂ ਕੇ ਸਿੱਖ, ਉਹਨਾਂ ਨੂੰ ਗੋਲੀਆਂ ਲੱਗੀਆਂ ਤੇ ਉਹ ਪਰਕਰਮਾ ਵਿੱਚ ਸ਼ਹੀਦੀ ਦਾ ਜਾਮ ਪੀ ਗਏ। ਬਹੁਤੇ ਇੱਧਰ ਉੱਧਰ ਭੱਜਦੇ ਸੀਗੇ, ਉਹਨਾਂ ਨੇ ਬੋਲਦੇ ਸੀਗੇ ਕਿ ਅਸੀਂ ਬੇਕਸੂਰ ਹਾਂ, ਅਸੀਂ ਸਿਰਫ ਮੱਥਾ ਟੇਕਣ ਆਏ ਹਾਂ, ਪਰ ਕਿਸੇ ਉੱਤੇ ਤਰਸ ਨਾ ਕੀਤਾ ਗਿਆ। 3 ਜੂਨ ਨੂੰ ਅੰਨ੍ਹੇਵਾਹ ਗੋਲੀ ਚਲਾ ਕੇ ਦਰਬਾਰ ਸਾਹਿਬ ਦੇ ਅੰਦਰ, ਦਰਬਾਰ ਸਾਹਿਬ ਦੀ ਪਾਵਨ ਪਵਿੱਤਰ ਇਮਾਰਤ ਨੂੰ ਵੀ ਇਹਨਾਂ ਨੇ ਗੋਲੀਆਂ ਦੇ ਨਾਲ ਭੁੰਨਿਆ ਤੇ ਉੱਥੇ ਆਈਆਂ ਹੋਈਆਂ ਸੰਗਤਾਂ ਨੂੰ ਵੀ ਇਹਨਾਂ ਲੋਕਾਂ ਨੇ ਗੋਲੀਆਂ ਮਾਰ ਕੇ ਸ਼ਹੀਦ ਕੀਤਾ। ਤੇ ਸਿਰਫ ਸੋਚ ਇਹ ਸੀਗੀ ਕਿ ਅਸੀਂ ਥੋੜੇ ਸਮੇਂ ਦੇ ਅੰਦਰ ਬਹੁਤੇ ਸਿੱਖਾਂ ਨੂੰ ਖਤਮ ਕਰ ਦਈਏ। ਸੰਗਤ ਜੀ, ਇੱਕ ਗੱਲ ਯਾਦ ਰੱਖਿਓ ਕਿ ਇਹ ਉਹ ਸੱਟ ਹੈ, ਇਹ ਉਹ ਦਰਦ ਹੈ ਜਿਹੜਾ ਕਦੇ ਭੁੱਲਿਆ ਨਹੀਂ ਜਾ ਸਕਦਾ। ਜਿਨ੍ਹਾਂ ਮਾਵਾਂ ਦੇ ਪੁੱਤ ਮਰੇ ਆ ਦਰਬਾਰ ਸਾਹਿਬ 'ਚ, ਜਿਨ੍ਹਾਂ ਭੈਣਾਂ ਦੇ ਵੀਰ ਦਰਬਾਰ ਸਾਹਿਬ 'ਚ ਸ਼ਹੀਦ ਹੋਏ ਨੇ ਆਹ ਦਿਨਾਂ ਦੇ ਵਿੱਚ, ਜਿਨ੍ਹਾਂ ਪਤਨੀਆਂ ਦੇ ਸੁਹਾਗ ਉਜੜੇ ਆ, ਤੁਸੀਂ ਉਹਨਾਂ ਨੂੰ ਪੁੱਛੋ ਕਿ ਤੁਸੀਂ ਭਾਈ ਇਹ ਦਿਨ ਭੁੱਲ ਸਕਦੇ ਹੋ? ਉਹ ਕਹਿਣਗੇ ਕਿ ਨਹੀਂ। ਜਦੋਂ ਇਹ ਦਿਨ ਆਉਂਦੇ ਆ ਤੇ ਇਹ ਦਿਨਾਂ ਦੇ ਅੰਦਰ ਸਾਡੇ ਸਾਹਮਣੇ ਸਾਡੇ ਪਰਿਵਾਰ ਦਾ ਚਿਹਰਾ ਸਾਹਮਣੇ ਆਉਂਦਾ ਆ, ਜਿਹੜੇ ਇਹ ਘਰੋਂ ਕਹਿ ਕੇ ਗਏ ਸੀਗੇ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਚੱਲੇ ਆ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ, ਪਰ ਉਹ ਵਾਪਸ ਨਹੀਂ ਆਏ। ਆਪ ਉਹ ਉੱਥੇ ਸਾਡੇ ਹੀ ਹਕੂਮਤ ਦੀਆਂ ਗੋਲੀਆਂ ਖਾ ਕੇ ਆਪ ਸ਼ਹੀਦ ਹੋਏ, ਉਹ ਵਾਪਸ ਨਹੀਂ ਆ ਸਕੇ। ਪਤਾ ਨਹੀਂ ਕਿੰਨੇ ਮਾਵਾਂ ਦੇ ਪੁੱਤ, ਕਿੰਨੀਆਂ ਭੈਣਾਂ ਦੇ ਭਰਾ, ਪਤਾ ਨਹੀਂ ਕਿੰਨੇ ਪਤਨੀਆਂ ਦੇ ਪਤੀ ਦਰਬਾਰ ਸਾਹਿਬ ਦੇ ਅੰਦਰ ਗੋਲੀਆਂ ਦੇ ਨਾਲ ਭੁੰਨ ਕੇ ਭਾਰਤੀ ਹਕੂਮਤ ਤੇ ਭਾਰਤੀ ਫੌਜ ਨੇ ਸ਼ਹੀਦ ਕਰ ਦਿੱਤੇ। ਸੋ 3 ਜੂਨ 1984 ਨੂੰ ਦਰਬਾਰ ਸਾਹਿਬ ਦੇ ਅੰਦਰ ਜਿੱਥੇ ਕਰਫਿਊ ਲਾਇਆ ਗਿਆ, ਫਿਰ ਹਟਾਇਆ ਗਿਆ, ਫਿਰ ਕਰਫਿਊ ਲਾਇਆ ਗਿਆ ਤੇ ਆਮ ਸੰਗਤਾਂ ਦੇ ਉੱਤੇ ਗੋਲੀਆਂ ਚਲਾ ਕੇ ਆਮ ਸੰਗਤਾਂ ਨੂੰ ਸ਼ਹੀਦ ਕੀਤਾ ਗਿਆ। ਦਰਬਾਰ ਸਾਹਿਬ ਦੀ ਇਮਾਰਤ ਉੱਤੇ ਵੀ ਗੋਲੀਆਂ ਚਲਾਈਆਂ ਗਈਆਂ। ਇਹ 3 ਜੂਨ 1984 ਦਾ ਇਹ ਦਿਹਾੜਾ ਸੀਗਾ, ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਆਈਆਂ ਸੰਗਤਾਂ ਦੇ ਉੱਤੇ, ਨਿਹੱਥਿਆਂ ਦੇ ਉੱਤੇ, ਬੇਕਸੂਰਾਂ ਦੇ ਉੱਤੇ ਗੋਲੀਆਂ ਚਲਾ ਕੇ ਭਾਰਤੀ ਹਕੂਮਤ, ਭਾਰਤੀ ਫੌਜ ਨੇ ਇਹਨਾਂ ਸੰਗਤਾਂ ਨੂੰ ਸ਼ਹੀਦ ਕੀਤਾ। ਸੋ ਇਹ 3 ਜੂਨ 1984 ਦਾ ਇਤਿਹਾਸ ਸੀਗਾ। ਸਤਿਗੁਰ ਦਾਤਾ ਕਿਰਪਾ ਕਰੇ, ਬੁਲਾਓ ਫਤਿਹ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।